ਸਰ ਪੰਜਾਬ ਸਰਕਾਰ ਵੱਲੋਂ ਯੋਧ ਨਸ਼ਿਆਂ ਦੇ ਵਿਰੁੱਧ ਜਿਹੜੀ ਮੁਹਿੰਮ ਚੱਲਦੀ ਆ ਉਹਦੇ ਤੇ ਅੱਜ ਤੱਕ ਕਿੰਨੀ ਕਾਰਵਾਈ ਹੋਈ ਹੈ ਤੇ ਜਿਹੜੀ ਪੰਜਾਬ ਸਰਕਾਰ ਵੱਲੋਂ ਯੋਧ ਨਸ਼ਿਆਂ ਦੇ ਵਿਰੁੱਧ ਜਿਹੜੀ ਆਰੰਭ ਕੀਤੀ ਗਈ ਮੁਹਿੰਮ ਆਰੰਭ ਕੀਤੀ ਗਈ ਆ ਇਹਦੇ ਤੇ ਵਿੱਚ ਹੁਣ ਤੱਕ ਡਿਸਟ੍ਰਿਕਟ ਹੁਸ਼ਿਆਰਪੁਰ ਵੱਲੋਂ ਮਿੱਤੀ ਇਕੱਤਰ ਤੋਂ ਲਾ ਕੇ ਅੱਜ ਦੀ ਡੇਟ ਤੱਕ 541 ਐਫ ਆਈ ਆਰ ਜਿਹੜੀਆਂ ਵੱਖ-ਵੱਖ ਜਿਹੜੀਆਂ ਦਰਜ ਰਜਿਸਟਰ ਕੀਤੀਆਂ ਗਈਆਂ ਆ ਜਿਹਦੇ ਵਿੱਚ ਜਿਹੜੀ ਆ ਕਮਰਸ਼ੀਅਲ ਕੁਆਂਟੀਟੀ ਵੀ ਜਿਆਦਾ ਦੀਆਂ ਸਮਾਲ ਕੁਆਂਟੀਟੀ ਐਮ ਇੰਟਰਮੀਡੀਅਰ ਕੁਆਂਟੀਟੀ ਵਾਕ ਵਾਕ ਕੁਆਂਟੀਟੀਆਂ 541 ਕਰੀਬ ਜਿਹੜੀਆਂ ਐਫਆਰ ਦਰਜ ਕੀਤੀਆਂ ਜਿਹਦੇ ਵਿੱਚ ਜਿਹੜੇ ਵਾਕ ਵਾਕ ਡਰੱਗ ਸਪਲਾਈਅਰ ਪੈਡਲਰ ਵਗੈਰਾ ਜਿਹੜੇ 723 ਦੇ ਬੰਦੇ ਹੁਣ ਤੱਕ ਜਿਹੜੇ ਅਰੈਸਟ ਕੀਤੇ ਗਏ ਆ ਜਿਹੜੇ ਅੱਧੇ ਤੋਂ ਵੱਧ ਜਿਹੜੇ ਹੁਣ ਤੱਕ ਤਕਰੀਬਨ ਜੇਲ੍ਹਾਂ ਦੇ ਵਿੱਚ ਹੈਗੇ ਆ ਜੇ ਆਪਾਂ ਕਹਿ ਲਈਏ ਭਈ ਸ਼ਹਿarpur ਦੇ ਵਿੱਚ ਜੇ 1400 ਬੰਦਾ ਅਰੈਸਟ ਆ ਤੇ ਉਹਦੇ ਵਿੱਚੋਂ 50% ਜਿਹੜਾ ਉਹ ਡਰੱਗ ਨਾਲ ਰਿਲੇਟਡ ਕਰਕੇ ਜਿਹੜਾ ਸ਼ਾਹਪੁਰ ਜ਼ਿਲ੍ਹੇ ਦੇ ਵਿੱਚ ਬੰਦ ਹੈਗੇ ਆ ਸਮੇਂ-ਸਮੇਂ ਤੇ ਜਿਹੜਾ ਇਹਦੇ ਵਿੱਚ ਜ਼ੀਰੋ ਟੋਲਰੈਂਸ ਜਿਹੜੀ ਨੀਤੀ ਅਪਣਾਈ ਗਈ ਆ ਐਸਐਸਪੀ ਸਾਹਿਬ ਵੱਲੋਂ ਵੀ ਤੇ ਉੱਚ ਅਫਸਰਾਂ ਵੱਲੋਂ ਵੀ ਤੇ ਪੰਜਾਬ ਸਰਕਾਰ ਵੱਲੋਂ ਵੀ ਇਹਦੇ ਵਿੱਚ ਜਿਹੜੀ ਆ ਜ਼ੀਰੋ ਟੋਲਰੈਂਸ ਨੀਤੀ ਬਣਾਈ ਗਈ ਹੈਗੀ ਆ ਇਹਦੇ ਤਹਿਤ ਜਿਹੜਾ ਹੁਣ ਤੱਕ ਅਸੀਂ ਕੀਤਾ ਹੈਗਾ ਆ ਇਹਦੇ ਵਿੱਚ ਅਸੀਂ ਆ ਜਾਂਦਾ ਜਿੱਦਾਂ ਇਲੀਗਲ ਰਿਕਵਰੀ ਆਫ ਜਿਹੜੀ ਕਹੋ ਐਕਸਾਈਜ਼ ਐਕਟ ਦੇ ਤਹਿਤ ਵੀ ਅਸੀਂ ਬਹੁਤ ਸਾਰੇ ਪਰਚੇ ਦਰਜ ਕੀਤੇ ਗਏ ਹੈਗੇ ਆ ਤੇ ਉਹਦੇ ਵਿੱਚ ਵੀ ਲਗਾਤਾਰ ਜਿਹੜਾ ਅਸੀਂ ਇਹਨਾਂ ਦੇ ਕਰਕੇ ਮੁਹਿੰਮ ਚੜੀ ਹੋਈ ਹੈਗੀ ਆ THOT and DPSSH ਦੇ ਤਹਿਤ ਵੀ ਜਿਹੜੇ ਹੁਣ ਤੱਕ ਅਸੀਂ ਹੁਸ਼ਿਆਰਪੁਰ ਡਿਸਟ੍ਰਿਕਟ ਵੱਲੋਂ 42 ਦੇ ਕਰੀਬ ਪ੍ਰਪੋਜ਼ਲਾਂ ਜਿਹੜੀਆਂ ਕੰਪੀਟੈਂਟ ਅਥਾਰਟੀ ਨੂੰ ਭੇਜ ਚੁੱਕੇ ਹਾਂ ਜਿਹਦੀ ਤਕਰੀਬਨ ਹੁਣ ਤੱਕ ਵੈਲਿਊ ਜਿਹੜੀ ਬਣਦੀ ਹੈਗੀ ਆ 37 ਕਰੋੜ 41 ਲੱਖ 39652 ਰੁਪਏ ਆ ਇੱਕ ਹੁਣੇ ਹੀ ਕੱਲ ਹੀ ਸਾਡੀ ਜਿਹੜੀ ਹੈਗੀ ਆ ਇੱਕ ਡਰੱਗਸ ਸਪਲਾਈਅਰ ਦੀ ਜਿਹੜੀ ਅਸੀਂ ਪ੍ਰਾਪਰਟੀ ਜਿਹੜੀ ਅਟੈਚ ਕਰਾਈ ਆ ਜਿਹੜੀ ਟਾਂਡਾ ਡਿਸਟ੍ਰਿਕਟ ਦੇ ਵਿੱਚ ਜਿਹੜੀ ਆ ਰਜਿੰਦਰ ਸਿੰਘ ਐਂਡ ਚਰਨਦੀਪ ਸਿੰਘ ਐਂਡ ਚਰਨ ਸਿੰਘ ਐਂਡ ਜਿਹੜੇ ਵਾਰ ਟਾਂਡਾ ਦੇ ਜਿਹੜੇ ਸਿਗੇ ਉਹ ਬੰਦੇ ਸੀਗੇ ਇਹਦੇ ਵਿੱਚ ਅਸੀਂ ਇਹਨਾਂ ਦੀ ਜਿਹੜੀ ਪ੍ਰਾਪਰਟੀ ਆ ਉਹ 11 ਕਰੋੜ 6 67 ਲੱਖ 830 ਰੁਪਏ ਦੀ ਜਿਹੜੀ ਕੱਲ ਹੀ ਸਾਡੀ ਫ੍ਰੀਜ਼ਿੰਗ ਆਰਡਰ ਜਿਹੜੀ ਜਾਰੀ ਹੋਈ ਆ ਜਿਹੜੇ ਨਸ਼ਾ ਸਮਗਲਰ ਔਰ ਜਿਹੜੇ ਡਰੱਗ ਪੈਡਲਰ ਵਗੈਰਾ ਜਿਹੜੇ ਕਰਦੇ ਇੱਥੇ ਬਤੌਰ ਜਿਹੜਾ ਡੇਲੀ ਮੋਨਿਟਰਿੰਗ ਕਰਕੇ ਸ਼ਕਤੀ ਵਰਤੀ ਜਾ ਰਹੀ ਆ ਔਰ ਲਗਾਤਾਰ ਸਾਡੀ ਮਹਿੰਮ ਜਿਹੜੀ ਆ ਇਹਨੂੰ ਜਿਹੜਾ ਲਗਾਤਾਰ ਉਹਦੇ ਕੰਟੀਨਿਊਅਰ ਨਾਲ ਦੇ ਵਿੱਚ ਅਸੀਂ ਰੱਖ ਰਹੇ ਹੈਗੇ ਅ ਇਹਦੇ ਵਿੱਚ ਜਿਹੜੇ ਅਸੀਂ ਜਿਹੜੇ ਬੱਚੇ ਸਾਡੇ ਗਲਤ ਦਿਸ਼ਾ ਦੇ ਵਿੱਚ ਜਾ ਚੁੱਕੇ ਆ ਉਹਦੇ ਤਹਿਤ ਅਸੀਂ 27 ਦਾ ਪਰਚਾ ਦੇ ਕੇ 64 ਐ ਐ ਐਨਡੀਪੀਐਸ ਸ਼ਖਤ ਦੇ ਤਹਿਤ ਵੀ ਉਹਦੇ ਵਿੱਚ ਹੁਣ ਤੱਕ ਅਸੀਂ ਇਹ ਹੀ ਬੱਚੇ ਜਿਹੜੇ ਆਪਣੀ ਮਰਜ਼ੀ ਨਾਲ ਨਸ਼ਾ ਛਡਾਉਣਾ ਚਾਹੁੰਦੇ ਆ ਹੋਰ ਦੇ ਹੁਕਮਾਂ ਮੁਤਾਬਕ ਤਕਰੀਬਨ ਅਸੀਂ ਜਿਹੜੇ ਉੱਥੇ ਜਮ੍ਹਾਂ ਕਰਾ ਰਹੇ ਹਾਂ ਇਸੇ ਤਰ੍ਹਾਂ ਜਿਹੜੇ ਬੱਚੇ ਕਿਰੀਅਮ ਪੀਂਦੇ ਹੈਗੇ ਆ ਉਹਨਾਂ ਨੂੰ ਅਸੀਂ ਓਟ ਸੈਂਟਰ ਵਿੱਚ ਡੀਡਿਕਸ਼ਨ ਸੈਂਟਰ ਵਿੱਚ ਵੀ ਕੰਟੀਨਿਊ ਕਰਕੇ ਤਾਂ ਕਿ ਜਿਹੜਾ ਅਸੀਂ ਆਪਣੇ ਹੁਸ਼ਿਆਰਪੁਰ ਦਾ ਜ਼ਿਲ੍ਹਾ ਪੂਰੇ ਪੰਜਾਬ ਦਾ ਜ਼ਿਲ੍ਹਾ ਜਿਹੜਾ ਉਸ ਪੰਜਾਬ ਭਰ ਵਿੱਚ ਹੈਗੀ ਆ ਇਹ ਕਲੀਅਰ ਕਰ ਸਕੀਏ ਇਹ ਕੰਟੀਨਿਊ ਸਾਡੀ ਆਨ ਡਰਾਈਵ ਜਿਹੜੀ ਲਗਾਤਾਰ ਜਿਹੜੀ ਚੱਲ ਰਹੀ ਹੈਗੀ ਆ ਜਿਹਦੇ ਵਿੱਚ ਕਿਸੇ ਵੀ ਕਿਸਮ ਦੀ ਅਸੀਂ ਜਿਹੜੀ ਕੋਈ ਢਿੱਲ ਮੱਤ ਦੀ ਬਰਦਾਸ਼ਤ ਨਹੀਂ ਕਰਾਂਗੇ। ਹਰਪੁਰ ਦੀ ਪਬਲਿਕ ਨੂੰ ਕੀ ਕਹਿਣਾ ਚਾਹੁੰਦੇ ਹੋ? ਹਰਪੁਰ ਦੀ ਪਬਲਿਕ ਨੂੰ ਤੋਂ ਇਹ ਹੀ ਕਹਾਂਗੇ ਕਿ ਜਿਹੜੇ ਵੱਧ ਤੋਂ ਵੱਧ ਸਾਨੂੰ ਜਿਹੜੇ ਨਸ਼ਾ ਸਮਗਲਰ ਆ ਜਾਂ ਜਿਹੜੇ ਪੈਡਲਰ ਹੈਗੇ ਉਹਨਾਂ ਨੂੰ ਸਾਨੂੰ ਜਾਣਕਾਰੀ ਦਿਓ ਉਹਨਾਂ ਦੀਆਂ ਪ੍ਰਾਪਰਟੀਆਂ ਦੀ ਜਾਣਕਾਰੀ ਦਿਓ ਜਿਹੜੇ ਬੱਚੇ ਜਿਹੜੇ ਛੱਡ ਜਿਹੜਾ ਛੱਡਣਾ ਚਾਹੁੰਦੇ ਹੈਗੇ ਆ ਉਹਨਾਂ ਨੂੰ ਤੁਸੀਂ ਆਪ ਕਾਉਂਸਲਿੰਗ ਕਰਕੇ ਮੁਹੱਲਾ ਪ੍ਰਧਾਨ ਜੀ ਸੋਸਾਇਟੀਆਂ ਬੀਡੀਸੀ ਕਮੇਟੀ ਵਗੈਰਾ ਹੈਗੀ ਆ ਉਹਨਾਂ ਨੂੰ ਆਪ ਪਿਆਰ ਨਾਲ ਪਹੁੰਚ ਕੇ ਉਹਨਾਂ ਨੂੰ ਜਿਹੜੇ ਡੀਡਿਕਸ਼ਨ ਸੈਂਟਰ ਵਿੱਚ ਕਰਾਓ ਅਗਰ ਤੁਹਾਨੂੰ ਪੁਲਿਸ ਸਹਾਤਾ ਚਾਹੀਦੀ ਹੈਗੀ ਕੋਈ ਉਹਨਾਂ ਦੀ ਕਾਉਂਸਲਿੰਗ ਚਾਹੀਦੀ ਆ ਤੇ ਸਿਵਲ ਪ੍ਰਸ਼ਾਸਨ ਵੀ ਸਾਰੀ ਜਿਹੜੀ ਇਹਦੇ ਵਿੱਚ ਕਰਕੇ ਉਹ ਪੂਰੀ ਮਦਦ ਕਰ ਰਿਹਾ ਅਸੀਂ ਉਹਨਾਂ ਦੇ ਜਿਹੜੇ ਨਸ਼ਾ ਛਡਾਉਣ ਲਈ ਬਿਲਕੁਲ ਪਵੰਦ ਹੋਵਾਂਗੇ